tarn taran ਦੇ ਸਿਵਲ ਹਸਪਤਾਲ ਵਿੱਚ ਬੰਨੇ ਨਸ਼ਾ ਛੁਡਾਊ ਕੇਂਦਰ ਦੇ ਬਾਹਰ ਮਰੀਜ਼ ਬੇਕਾਬੂ ਹੁੰਦੇ ਦਿਖਾਈ ਦਿੱਤੇ ਤਾਂ ਪੁਲਿਸ ਨੂੰ ਮੌਕੇ ਤੇ ਆਉਣਾ ਪਿਆ। ਮਰੀਜ਼ਾਂ ਦਾ ਕਹਿਣਾ ਹੈ ਕਿ ਉਕਤ ਕੇਂਦਰ ਤੋਂ ਦਵਾਈ ਅੱਧੀ ਮਿਲਦੀ ਪਈ ਹੈ ਅਤੇ ਕਈ ਮਰੀਜ਼ ਖਾਲੀ ਹੱਥ ਵਾਪਸ ਪਰਤ ਰਹੇ ਨੇ। ਦੂਜੇ ਪਾਸੇ ਸੰਬੰਧਿਤ ਡਾਕਟਰ ਦਾ ਕਹਿਣਾ ਹੈ ਕਿ ਚੰਡੀਗੜ੍ਹ ਤੋਂ ਦਵਾਈ ਦਾ ਸਟਾਕ ਨਹੀਂ ਆ ਰਿਹਾ, ਜਦ ਤੱਕ ਦਵਾਈ ਦਾ ਪੂਰਾ ਸਟਾਕ ਨਹੀਂ ਆਉਂਦਾ ਮਰੀਜ਼ਾਂ ਨੂੰ ਕੋਆਪਰੇਟ ਕਰਨਾ ਪਵੇਗਾ।
ਬੇਨਤੀ ਕਰਨਾ ਚਾਹੁੰਦਾ ਜੀ, ਮਜ਼ਦੂਰਾਂ ਬਾਰੇ ਕੁਛ ਸੋਚਿਆ ਜਾਵੇ। ਜਿਹੜੇ ਮਜ਼ਦੂਰ ਜੋ ਕੋਈ ਮਸ਼ੀਨ 'ਤੇ ਸੀਜ਼ਨ ਲਾਉਂਦਾ ਜੀ ਸਰ, ਉਹਨਾਂ ਬਾਰੇ ਬਹੁਤ ਮੁਸ਼ਕਲ ਕੰਮ ਹੋ ਗਿਆ। ਟਾਈਮ 'ਤੇ ਟਾਈਮ ਆ ਕੇ ਨਾ ਇੱਕ ਦਿਨ ਦੀ ਡੇਲੀ ਦੀ ਕਰਤੀ, ਪਹਿਲਾਂ ਹਫ਼ਤੇ ਦੀ ਦਿੰਦੇ ਸੀ ਦਵਾਈ, ਹਫ਼ਤੇ 'ਤੇ ਉਹਨਾਂ ਰੋਜ਼ ਦੀ ਕਰਤੀ। ਰੋਜ਼ ਦਾ ਦੱਸੋ ਜੀ, ਜਿਹੜਾ ਬੰਦਾ ਆਮ ਬੰਦਾ ਉਹ ਕੀ ਮਰੇ ਕੀ ਕਰੇ, ਦੱਸੋ ਮੈਨੂੰ। ਮਰਨ ਵਾਸਤੇ ਸਾਨੂੰ ਮਜਬੂਰ ਕੀਤਾ ਜਾ ਰਿਹਾ। ਸਰਕਾਰ ਅੱਗੇ ਇਹੋ ਬੇਨਤੀ ਆ ਕਿ ਸਾਨੂੰ ਹਫ਼ਤੇ ਦੇ ਉੱਤੇ ਜਿਸ ਤਰ੍ਹਾਂ ਪਹਿਲੋਂ ਕੰਮ ਚੱਲਦਾ ਸੀ ਉਸ ਤਰ੍ਹਾਂ ਦਵਾਈ ਦਾ ਕੰਮ ਚੱਲੇ, ਨਹੀਂ ਤਾਂ ਸਾਨੂੰ ਮਰਨ ਵਾਸਤੇ ਮਜਬੂਰ ਹੋਣਾ ਪਏਗਾ ਜੀ।
ਨਹੀਂ, ਤੁਸੀਂ ਕਾਹਦਾ ਕੰਮ ਕਰਦੇ ਹੋ?
ਇਹੀ ਮੈਂ ਜੀ ਤੂੜੀ ਵਾਲੀ ਮਸ਼ੀਨ 'ਤੇ ਸੀਜ਼ਨ ਲਾਉਣਾ, ਜੋ ਜਿੱਥੇ ਮਸ਼ੀਨ 'ਤੇ ਸੀਜ਼ਨ ਲਾਉਣਾ ਉਹ ਮੈਨੂੰ ਟੁੱਟ ਟੁੱਟ ਪੈਣ ਡਿਆ, ਉਹ ਕਹਿੰਦੇ ਆ ਕੇ ਮਸ਼ੀਨ ਚਲਾਓ। ਸਰ ਬਹੁਤ ਮੁਸ਼ਕਲ ਹੋਇਆ ਪਿਆ, ਜੇ ਇਹ ਗੋਲੀ ਨਹੀਂ ਲੈਂਦੇ ਤੋਂ ਬਗੈਰ ਹੋਰ ਕੋਈ ਨਸ਼ਾ ਕਰਦੇ, ਨਸ਼ਾ ਨਹੀਂ ਆਉਂਦਾ ਜੀ। ਸਰ ਇਹਨਾਂ ਸਾਨੂੰ ਵਿੱਚ ਵਿਚਾਲੇ ਮਾਰਤਾ, ਨਾ ਉੱਧਰ ਜੋਗੇ ਨਾ ਉੱਧਰ, ਇਹਦੇ ਨਾਲ ਸਾਨੂੰ ਗੋਲੀ ਮਾਰ ਦੇਣ, ਬਹੁਤ ਮੁਸ਼ਕਲ ਹੋਇਆ।
ਮੇਰਾ ਨਾਮ ਭਾਈ ਸਤਨਾਮ ਸਿੰਘ ਹੈ।
ਕਿਹੜੇ ਪਿੰਡ ਤੋਂ?
ਰਸੂਲਪੁਰ ਨਹਿਰਾਂ ਤੋਂ ਜੀ।
ਕੀ ਆਇਆ ਇੱਥੇ?
ਇਹ ਭਾਈ ਸਾਨੂੰ ਮੈਡੀਸਨ ਨਹੀਂ ਦੇਂਦੇ। ਪਹਿਲਾਂ ਸਾਡੀ ਸੱਤਾ ਸੱਤਾ ਨਾਲ ਵੀ ਸ਼ੁਰੂ ਕੀਤੀ ਸੀ। ਮਹੀਨੇ ਦੀ ਪਰਚੀ ਕੱਢਦੇ ਆ ਰਹੇ, ਇੱਕ ਦਿਨ ਦੀ ਮੈਡੀਸਨ ਦੇਂਦੇ ਆ। ਸਾਰੇ ਦਿਹਾੜੀ ਡੱਬੇ ਵਾਲੇ ਬੰਦੇ ਆ, ਸਾਰਿਆਂ ਨੂੰ ਖਰਾਬ ਕਰਦੇ ਆ। ਟੋਟਲ ਰੋਜ਼ ਦੀ ਦਿਹਾੜੀ ਮਾਰਦੇ ਸਾਰਿਆਂ ਦੀ। ਤੇ ਅਸੀਂ ਕਿੱਥੇ ਜਾਈਏ ਜੀ?
ਅੱਛਾ, ਹੁਣ ਕੀ ਹੁਣ ਕੀ ਆਇਆ ਵਾ?
ਹੁਣ ਭਾਈ ਮੈਡੀਸਨ ਹੀ ਨਹੀਂ ਦੇਂਦੇ ਤੇ
ਕਿ
ਹੁਣ
ਤੇ ਕਿੰਨੀ ਦੇਰ ਦੀ ਮੈਡੀਸਨ ਮਿਲਦੀ ਰੋਜ਼?
ਭਾਈ ਦੋ ਗੋਲੀਆਂ ਦਿੰਦੇ ਰੋਜ਼ ਦੀਆਂ, ਹੁਣ ਕੱਲ ਪਰਸੋਂ ਦੀ ਇੱਕ ਕਰਤੀ ਆ। ਇੱਕ ਟੈਬਲੇਟ ਦਿੰਦੇ ਪਏ ਹੁਣ ਰੋਜ਼ ਦੀ।
ਜੀ।
ਹਾਂਜੀ, ਅਸੀਂ ਭਾਈ ਸਰਕਾਰ ਨੂੰ ਅਪੀਲ ਕਰਦੇ ਹਾਂ, ਜਾਂ ਤਾਂ ਜੇ ਅਸੀਂ ਨਸ਼ਾ ਛੱਡਦੇ ਹਾਂ ਤਾਂ ਸਾਨੂੰ ਪੁਲਿਸ ਮਾਰਦੀ ਆ।
ਮੈਡੀਸਨ ਜਿਹੜੀ ਹੈ ਪਿੱਛੋਂ ਸ਼ੋਰਟੇਜ ਹੋਣ ਦੇ ਕਰਕੇ ਜਿਹੜੀ ਅਸੀਂ ਇਕੱਠੇ ਹਫ਼ਤੇ ਹਫ਼ਤੇ ਦੀ ਦਵਾਈ ਦਿੰਦੇ ਸੀ, ਉਹ ਅਸੀਂ ਹੁਣ ਇੱਕ ਦਿਨ ਦੀ ਹੀ ਦੇ ਰਹੇ ਹਾਂ ਸਾਰਿਆਂ ਨੂੰ। ਜਦੋਂ ਤੱਕ ਦਵਾਈ ਪਿੱਛੋਂ ਨਹੀਂ ਆਉਂਦੀ ਚੰਗੀ ਸਪਲਾਈ ਦੇ ਵਿੱਚ, ਉਦੋਂ ਤੱਕ ਅਸੀਂ ਰੋਜ਼ ਹੀ ਇਹਨਾਂ ਨੂੰ ਦਵਾਈ ਦੇ ਕੇ ਇਹਨਾਂ ਦਾ ਟਾਈਮ ਕੱਢਾਂਗੇ।
ਵਾਇਲੈਂਸ ਵੀ ਹੋ ਜਾਂਦੀ ਕਈ ਵਾਰੀ ਇੱਥੇ, ਵਾਇਲੈਂਸ ਦਾ ਵੀ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ।
ਐਕਚੁਅਲੀ ਪੇਸ਼ੈਂਟਸ ਬਹੁਤ ਜ਼ਿਆਦਾ ਹੈ। tarn taran ਜ਼ਿਲ੍ਹੇ 'ਚ 18,000 ਤੋਂ ਪਲੱਸ ਮਰੀਜ਼ ਰਜਿਸਟਰ ਹੈਗੇ ਹੈ ਅਤੇ ਫਿਰ ਉਹ ਇੱਕ ਹੀ ਗੋਲੀ ਕਰਕੇ ਮਤਲਬ ਉਹਨਾਂ ਨੂੰ ਰੋਜ਼ ਜਿਹੜਾ ਲਾਈਨ 'ਚ ਲੱਗਣਾ ਪੈ ਰਿਹਾ, ਉਹਦੇ ਕਰਕੇ ਵੀ ਥੋੜ੍ਹੀ ਜਿਹੀ ਤੰਗੀ ਤਾਂ ਆਉਂਦੀ ਹੈ। ਇੱਧਰੋਂ ਗਰਮੀ ਦਾ ਮੌਸਮ ਵੀ ਹੈ।
ਕਈਆਂ ਦੀ ਜਿਹੜੀ ਇੱਥੇ ਡਿਮਾਂਡ ਸੀ ਕਿ ਜਿਵੇਂ ਅਸੀਂ ਦੋ ਦੋ ਗੋਲੀਆਂ ਪਹਿਲਾਂ ਦਿੱਤੀਆਂ ਜਾਂਦੀਆਂ ਸੀ ਤੇ ਲੇਕਿਨ ਪ੍ਰੋਬਲਮ ਕੀ ਜਿਹੜੀ ਆਈ ਮੈਡੀਸਨ ਨੂੰ ਲੈ ਕੇ?
ਸੈਂਪਲ ਪਾਸ ਮੈਡੀਸਨ ਦਾ ਹੋਣ ਗਿਆ ਹੋਇਆ ਜਿਹੜਾ ਕਿ ਹਜੇ ਤੱਕ ਪਾਸ ਹੋ ਕੇ ਨਹੀਂ ਆਇਆ। ਜਿੱਦਣ ਸੈਂਪਲ ਪਾਸ ਹੋ ਜਾਏਗਾ, ਉਸੇ ਦਿਨ ਮੈਡੀਸਨ ਦੀ ਸਪਲਾਈ ਪੂਰੇ ਪੰਜਾਬ 'ਚ ਸਾਰੇ ਜ਼ਿਲ੍ਹਿਆਂ ਨੂੰ ਮਿਲਣੀ ਸ਼ੁਰੂ ਹੋ ਜਾਏਗੀ।
tarn taran ਤੋਂ ਬਲਜੀਤ ਸਿੰਘ ਦੀ ਰਿਪੋਰਟ।